ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ, ਮੀਰੀ ਪੀਰੀ ਦੇ ਮਾਲਕ, ਉਹਨਾਂ ਦੇ ਅਸਥਾਨ ਤੇ ਜੋ ਮਹਿਰਾਜ ਵੱਡਾ ਗੁਰੂ ਸਰ, ਉੱਥੇ ਪਹੁੰਚੇ ਹੈਗੇ ਦਰਸ਼ਨ ਦੀਦਾਰੇ ਕਰਨ ਦੇ ਵਾਸਤੇ। ਆਪ ਸੰਗਤਾਂ ਨੂੰ ਵੀਡੀਓ ਰਾਹੀਂ ਦੀਦਾਰੇ ਸਤਿਗੁਰਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਕਰਵਾ ਰਹੇ ਹੈਗੇ। ਸੋ ਇਧਰ ਸਰੋਵਰ ਹੈਗਾ, ਇਸ਼ਨਾਨ ਪਾਨ ਕਰਕੇ ਹਟੇ ਹੈਗੇ ਸਰੋਵਰ ਤੇ। ਤੇ
ਸੇਵ ਕਰਤੀ।
ਇਧਰ ਡਿਉਢੀ ਸਾਹਿਬ ਆ ਗਿਆ ਤੇ ਇਧਰ ਲੰਗਰ ਹੋ ਗਿਆ, ਲੰਗਰ ਹਾਲ ਹੋ ਗਿਆ। ਤੇ ਇੱਦਾਂ ਹੀ ਚੱਲਦੇ ਚੱਲਦੇ ਤੇ ਆਹ ਸਤਿਗੁਰਾਂ ਦਾ ਜੋ ਸਥਾਨ ਹੈਗਾ, ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸਾਹਿਬ, ਬੜਾ ਸੋਹਣਾ ਇਮਾਰਤ ਬਣੀ ਹੋਈ ਹੈਗੀ। ਤੇ ਆਪ ਸੰਗਤਾਂ ਦਰਸ਼ਨ ਦੀਦਾਰੇ ਕਰੋ ਤੇ ਸਤਿਗੁਰਾਂ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਕਰੋ। ਆਹ ਦੇਖੋ ਸੰਗਤ ਜੀ, ਸਤਿਗੁਰਾਂ ਦਾ ਸੋਹਣਾ ਸਥਾਨ, ਦੋ ਨਿਸ਼ਾਨ ਸਾਹਿਬ ਝੁਲਦੇ ਹਨ। ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ, ਮੀਰੀ ਪੀਰੀ ਦੇ ਮਾਲਕ, ਸਤਿਗੁਰਾਂ ਦੇ ਸਥਾਨ ਦੀਆਂ ਸੋ ਖੁਸ਼ੀਆਂ ਪ੍ਰਾਪਤ ਕਰਨਾ ਕਰੋ ਦਰਸ਼ਨ ਦੀਦਾਰੇ ਕਰਕੇ। ਹੁਣ ਦਰਬਾਰ ਸਾਹਿਬ ਅੰਦਰ ਜਾਵਾਂਗੇ ਤੇ ਅੱਗੇ ਤੁਹਾਨੂੰ ਦਰਸ਼ਨ ਦੀਦਾਰੇ ਕਰਾਵਾਂਗੇ। ਇਸੇ ਤਰ੍ਹਾਂ ਹੀ ਆਪ ਸੰਗਤਾਂ ਨੇ ਜੁੜੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦਰਬਾਰ ਸਾਹਿਬ ਵੱਲ ਜਾ ਰਹੇ ਹੈਗੇ ਤੇ ਇਧਰੋਂ ਬਾਬਾ ਜੀ ਆ ਰਹੇ ਹੈਗੇ ਡਾਲੀ ਦੀ ਸੇਵਾ ਲੈ ਕੇ। ਸੋਹਣੇ ਸਥਾਨ ਦੇ ਦਰਸ਼ਨ ਦੀਦਾਰੇ। ਖਾਲਸਾ ਜੀ ਫਤਿਹ ਜੀ। ਆਹ ਦੇਖੋ ਸਾਧ ਸੰਗਤ ਜੀ, ਬਸ ਅੰਦਰ ਜਾ ਰਹੇ ਹੈਗੇ। ਬੜਾ ਸੋਹਣਾ ਸਥਾਨ ਬਣਿਆ ਹੋਇਆ। ਬਹੁਤ ਸਮੇਂ ਬਾਅਦ ਅਸੀਂ ਆਏ ਹੈਗੇ ਦਰਸ਼ਨ ਕਰਨ ਦੇ ਵਾਸਤੇ। ਇੱਥੋਂ ਦਾ ਪਾਵਨ ਪਵਿੱਤਰ ਇਤਿਹਾਸ ਹੈਗਾ, ਆਪ ਸੰਗਤਾਂ ਨੂੰ ਸਰਵਣ ਕਰਵਾਵਾਂਗੇ। ਇਧਰ ਆ ਲੰਗਰ ਹਾਲ ਹੁਣ ਬਣਾਇਆ ਗਾ, ਪਹਿਲਾਂ ਤਾਂ ਹੈ ਨਹੀਂ ਸੀਗਾ। ਇਹ ਹੁਣ ਸੋਹਣਾ, ਬਹੁਤ ਸੋਹਣਾ ਲੰਗਰ ਹਾਲ ਬਣਾਤਾ ਨਾਲ ਹੀ ਦਰਬਾਰ ਸਾਹਿਬ ਦੇ। ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਸੁਣਾਉਣੇ ਹੈਗੇ ਇਤਿਹਾਸ ਗੁਰੂਸਰ ਸਾਹਿਬ, ਗੁਰਦੁਆਰਾ ਰਾਮਸਰ ਸਾਹਿਬ ਦਾ।
ਪਾਵਨ